ਦੀ ਅਗਵਾਈ ਹੇਠ ਅੱਜ ਮੀਟਿੰਗ ਕੀਤੀ ਗਈ। ਕਹਿੰਦਾ, "ਲਵ ਕੁਸ਼ भैया रो रहे इन लोगों के काम से, सारा पैसा खा गए वाल्मीकि तीर्थ के नाम से।" ਜਿੰਨਾ ਚਿਰ ਅਸੀਂ ਪਾਵਨ ਵਾਲਮੀਕੀ ਤੀਰਥ ਤੋਂ ਠੱਗ ਨਹੀਂ ਕੱਢਾਂਗੇ, ਓਨਾ ਚਿਰ ਸਮਾਜ ਨਹੀਂ ਚੱਲ ਪਾਊਗਾ। ਜਿਹੜਾ ਬੰਦਾ ਚੱਜ ਦਾ ਕੰਮ ਕਰਦਾ ਵਾ ਤੇ ਉਹਨੂੰ ਪਾਵਨ ਵਾਲਮੀਕੀ ਤੀਰਥ ਤੋਂ ਬਾਹਰ ਕੱਢਿਆ ਜਾਂਦਾ ਵਾ। ਤੇ ਪਾਵਨ ਵਾਲਮੀਕੀ ਤੀਰਥ ਦੀ ਸ਼ਾਨ ਜੇ ਅੱਜ ਬਣੀ ਸੀ, ਉਹ ਜੀਐਮ ਸਾਹਿਬ ਦੀ ਬਦੌਲਤ ਬਣੀ ਸੀ। ਤੇ ਜੀਐਮ ਸਾਹਿਬ ਦੇ ਉੱਤੇ ਕੀਤੇ ਹੋਏ ਕਾਜ ਅੱਜ ਸਭ ਨੂੰ ਨਜ਼ਰ ਆ ਰਹੇ ਆ। ਜੇ ਨਿਸ਼ਾਨਦੇਹੀ ਦਾ ਰੌਲਾ ਸੀਗਾ ਤੇ ਉਦਣ ਨਿਸ਼ਾਨਦੇਹੀ ਦੀ ਗੱਲ ਅਸੀਂ ਇਹਨਾਂ ਨਾਲ ਜਦੋਂ ਬੈਠ ਕੇ ਕੀਤੀ ਤੇ ਉਸ ਟਾਈਮ ਇਹ ਐਗਰੀ ਹੋ ਗਏ। ਇਹਨਾਂ ਨੂੰ ਮੁੜ ਕੇ ਟੈਨਸ਼ਨ ਪੈ ਗਈ, ਜਿਹੜੀ ਨਿਸ਼ਾਨਦੇਹੀ ਆ, ਇਹ ਤਾਂ ਹੱਥ ਧੋ ਕੇ ਜੀਐਮ ਨਿਸ਼ਾਨਦੇਹੀ ਦੇ ਮਗਰ ਹੀ ਪੈ ਗਿਆ ਵਾ ਤੇ ਆਉਣ ਵਾਲਾ ਜਿਹੜਾ ਸਾਡਾ ਵਾ, ਉਹ ਖਤਮ ਹੋਊਗਾ। ਜਿਹੜੀਆਂ ਅਸੀਂ ਉੱਥੇ ਰੋਟੀਆਂ ਬਣਾ ਰਹੇ ਆ, ਰੋਟੀਆਂ ਸੇਕ ਰਹੇ ਆ, ਤੇ ਉਹ ਖਤਮ ਹੋਊਗਾ। ਤੇ ਮੈਂ ਏਦਾਂ ਦੇ ਸੰਤਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਉਸ ਤੀਰਥ ਦੀ ਮਰਿਆਦਾ ਨੂੰ ਤੀਰਥ ਹੀ ਰਹਿਣ ਦਿਓ। ਜਿਹੜੇ ਆਪਣੀ ਰਿਸ਼ਤੇਦਾਰੀਆਂ ਵਾ, ਆਪਣਾ ਟੱਬਰ, ਆਪਣਾ ਪਰਿਵਾਰ ਆ, ਉਹਨਾਂ ਦੇ ਘਰ ਜਾ ਕੇ ਮਿਲਿਆ ਕਰੋ, ਤੀਰਥ ਤੇ ਨਾ ਬੈਠਿਆ ਕਰੋ। ਏਦਾਂ ਦੀਆਂ ਚੀਜ਼ਾਂ ਦਾ ਜਦੋਂ ਵਿਰੋਧ ਹੋਣ ਲੱਗ ਪਿਆ, ਉਹਨਾਂ ਨੂੰ ਜੀਐਮ ਮਾੜਾ ਲੱਗਣ ਲੱਗ ਪਿਆ। ਜਿਹੜਾ ਕਰੇਲਾ ਵਾ, ਉਹ ਕਰੇਲਾ ਕੌੜਾ ਤਾਂ ਜ਼ਰੂਰ ਆ, ਤੇ ਉਹਦੇ ਜਿਹੜੀ ਅਸਰ ਆ, ਉਹਦਾ ਅਸਰ ਰਗ ਰਗ ਦੇ ਵਿੱਚ ਵਸਦਾ ਵਾ। ਅੱਜ ਜੀਐਮ ਆ ਇੱਕ ਕਰੇਲੇ ਦੀ ਤਰ੍ਹਾਂ ਵਾ, ਕੌੜਾ ਵਾ, ਤੇ ਉਹਨੂੰ ਤਾਂ ਹੀ ਉੱਥੋਂ ਤੀਰਥ ਤੋਂ ਨਿਕਾਲਿਆ ਗਿਆ। ਜੇ ਪੰਜਾਬ ਸਰਕਾਰ ਨੇ ਉਧਰ ਨੂੰ ਨਾ ਗੌਰ ਕੀਤਾ ਤੇ ਜਿਹੜਾ ਆਉਣ ਵਾਲਾ ਸਮਾਂ ਆ, ਪੰਜਾਬ ਸਰਕਾਰ ਆਪਣਾ ਵੀ ਦੇਖ ਲਵੇ, ਜਿੱਦਾਂ ਦਿੱਲੀ ਦੇ ਵਿੱਚ ਦੌੜਿਆ ਵਾ, ਤੇ ਭਗਵੰਤ ਮਾਨ ਪੰਜਾਬ ਦੀ ਵੀ ਤਿਆਰੀ ਰੱਖੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।